ਅੱਜ ਅਸੀਂ ਸਾਰੇ ਇੱਥੇ ਬਾਬਾ ਸ਼ੁੰਦਰਚਾਲ ਦੀ ਜਗ੍ਹਾ ਦੇ ਇਕੱਠੇ ਹੋਏ ਆ ਪਿੰਡ ਖਜਾਲਾ ਵੱਲੋਂ ਇੱਥੇ ਲਗਭਗ 1 ਮਹੀਨਾ ਹੋ ਗਿਆ ਵਾ ਇੱਥੇ ਜਿਹੜਾ ਬੰਦਾ ਨਜਾਇਜ਼ ਤੌਰ ਤੇ ਜਗ੍ਹਾ ਦੇ ਕਬਜ਼ਾ ਕਰਨ ਦੀ ਕੋਸ਼ਿਸ਼ ਕਰ ਰਿਹਾ ਸੀ ਸਾਰੇ ਇਲਾਕੇ ਨੂੰ ਪਤਾ ਪਿੰਡ ਨੂੰ ਪਤਾ ਲੋਸਬੜੀ ਕਰਾਈ ਸੀ ਅੱਜ ਤੋਂ 3-4 ਦਿਨ ਪਹਿਲਾਂ ਸਾਰੇ ਪਿੰਡ ਇਕੱਠਾ ਹੋਇਆ ਸੀ ਇਹਦੇ ਖਿਲਾਫ ਕੰਪਲੇਂਟ ਵੀ ਜਿਹੜੀ ਆ ਪੁਲਿਸ ਨੂੰ ਦਿੱਤੀ ਹੋਈ ਸੀ ਇਹਨੇ ਗੋਲਕ ਤੋੜ ਲਈ ਇਹ ਅੱਜ ਕੁਝ ਨਿਹੰਗ ਲੈ ਕੇ ਇਹ ਇੱਥੇ ਜਮੀਰ ਜਿਹੜੀ ਜਗ੍ਹਾ ਵਾ ਇੱਥੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਇਹਨਾਂ ਨੇ ਇਹ ਕਬਜ਼ਾ ਕਰਨ ਵਾਸਤੇ ਆਏ ਆ ਇਸ ਬੰਦੇ ਨੇ ਇੱਥੇ ਜਿਹੜੇ ਆ ਇੱਕ ਪਤਾ ਨਹੀਂ ਗ੍ਰੰਥ ਕੋਈ ਰਮਾਇਣ ਆ ਸ਼ਾਇਦ ਰੱਖੀ ਹੋਈ ਆ ਉਸ ਦੇ ਨਾਲ ਜਿਹੜੇ ਗੁਰੂ ਆਪਣੇ ਜੋ ਪੋਤੀਆਂ ਨੇ ਗੁਟਕਾ ਸਾਹਿਬ ਨਿਤਨੇਮ ਦੀਆਂ ਜਪਜੀ ਸਾਹਿਬ ਦੀਆਂ ਅੰਦਰ ਰੱਖੀਆਂ ਵਾ ਜੋ ਕੇ ਮੌਕੇ ਤੇ ਮਿਲੀਆਂ ਵਾ ਜਦੋਂ ਵੇਖੀਆਂ ਇੰਨੀ ਉਹਨਾਂ ਦੀ ਹਾਲਤ ਤਰਸਜੋਗ ਹੀ ਵੀ ਦੇਲ ਜਿਹੜਾ ਵਾ ਰੋਂ ਡਿਆ ਵਾ ਵੀ ਇੰਨੀ ਬੇਰਬੀ ਹੋ ਰਹੀ ਅੰਦਰ ਤੇ ਨਗਰ ਨੂੰ ਪਤਾ ਹੀ ਨਹੀਂ ਲੱਗਾ ਵੀ ਇੱਥੇ ਅੰਦਰ ਕੀ ਹੋ ਰਿਹਾ ਸੀਗਾ ਤੇ ਸੋ ਅੱਜ ਸਗੋਂ ਉਲਟਾ ਇਹ ਬਾਰੋਂ ਨਿਹੰਗ ਲੈ ਆ ਕੇ ਇਹਨੇ ਇੱਥੇ ਜਿਹੜੀ ਜ਼ਮੀਨ ਵਾ ਇਹਦੇ ਜਿਹੜਾ ਜਗਾ ਵਾ ਜਗਾ ਦੇ ਕਬਜ਼ਾ ਕਰਨ ਲਈ ਕੋਸ਼ਿਸ਼ ਕੀਤੀ ਆ ਨਾਲ ਹੀ ਇਹਨੇ ਪਰਸੋਂ ਗੋਲਕ ਵੀ ਤੋੜੀ ਆ ਤੇ ਉਲਟਾ ਮਾਰਨ ਦੀਆਂ ਧਮਕੀਆਂ ਦੇ ਰਿਹਾ ਵਾ ਕਿ ਜਿਹੜਾ ਵੀ ਬੰਦਾ ਸਾਡੇ ਗਾੜੀ ਆਊਗਾ ਅਸੀਂ ਉਹਨੂੰ ਮਾਰ ਦਾਂਗੇ ਇਹ ਕੀਤੀ ਆ ਜੀ ਅਸੀਂ ਪਹਿਲਾਂ ਵੀ ਸ਼ਿਕਾਇਤ ਕੀਤੀ ਇਸ ਆਪਾਂ ਜੀ ਲੱਗੇ ਸਾਡੇ ਗੁਰਦੁਆਰਾ ਆਪਣਾ ਜਨਮ ਸਥਾਨ ਬਾਬਾ ਰਾਮ ਸੰਮਣ ਜਿੱਥੇ ਉਹਨਾਂ ਤਪੱਸਿਆ ਕੀਤੀ ਉੱਥੋਂ ਦੇ ਜਿਹੜੇ ਮੁੱਖ ਸੇਵਾਦਾਰ ਆ ਦੰਮਦਮੀ ਟਕਸਾਲ ਦੇ ਅੱਜ ਉਹਨਾਂ ਨੂੰ ਬੁਲਾਇਆ ਸੀ ਉਹ ਵੀ ਇੱਥੇ ਆਣ ਕੇ ਆਪਣੀ ਵੇਖ ਕੇ ਬਿਲਕੁਲ ਸ਼ਿਕਾਇਤ ਕਰਾਂਗੇ ਇਹਨੂੰ ਕਿਉਂ ਨਹੀਂ ਕਰਾਂਗੇ ਅਸੀਂ ਹੁਣ ਇਕੱਠੇ ਹੋ ਗਏ ਐਸਾ ਵੀ ਜਿੱਥੇ ਵੀ ਉਹ ਜਾਣਾ ਪਿਆ ਜਿਹੜੀ ਵੀ ਕਾਰਵਾਈ ਕਰਨ ਦੀ ਲੋੜ ਜ਼ਰੂਰ ਤੋਂ ਜੇ ਵੀ ਆਪਾਂ ਬਿਲਕੁਲ ਕਰਾਂਗੇ ਜੀ ਪਾਹੀ ਜਾਵਾਂਗੇ ਹੁਣ ਇਸ ਬੰਦੇ ਨੂੰ ਸਜ਼ਾ ਦੇ ਬਿਲਕੁਲ ਅਸੀਂ ਪ੍ਰਸ਼ਾਸਨ ਤੋਂ ਮੰਗ ਕਰਦੇ ਆਂ ਵੀ ਇਹ ਬੰਦੇ ਦੇ ਖਿਲਾਫ ਕਾਨੂੰਨੀ ਕਾਰਵਾਈ ਕੀਤੀ ਜਾਵੇ ਜਿਹੜਾ ਜਗ੍ਹਾ ਦੇ ਉੱਤੇ ਚੜਾਵਾ ਚੜਦਾ ਸੀਗਾ ਉਹ ਚੜਾਵੇ ਨੂੰ ਵੀਰਵਾਰ ਦੇ ਵੀਰਵਾਰ ਜਦੋਂ ਸਾਰੀ ਸੰਗਤ ਮੱਥਾ ਦੇ ਕੇ ਚੱਲੇ ਜਾਂਦੀ ਸੀਗੀ ਰਾਤ ਨੂੰ ਇਕੱਠਾ ਕਰਕੇ ਤੇ ਆਪਣੇ ਘਰੇ ਲਿਆ ਜਾਂਦਾ ਸੀਗਾ ਇਨੇ ਨਜਾਇਜ਼ ਕਬਜ਼ਾ ਕਰਨ ਦੀ ਇੱਥੇ ਕੋਸ਼ਿਸ਼ ਕੀਤੀ ਆ ਰਾਤ ਦੇ ਹਨੇਰੇ ਦੇ ਵਿੱਚ ਇਹਨੇ ਕਮਰੇ ਕਮਰੇ ਦੀ ਹਾਲਤ ਤੁਸੀਂ ਵੇਖੋ ਜਿਹੜੇ ਕਮਰੇ ਦੇ ਵਿੱਚ ਇਹਨੇ ਰਮਾਇੰਦਾ ਕੋਈ ਗ੍ਰੰਥ ਰੱਖਿਆ ਆ ਨਾਲ ਗੁਰਕਾ ਸਾਹਿਬ ਰੱਖੇ ਆ ਉੱਥੇ ਰੱਖ ਕੇ ਨੇ ਤੇ ਮਤਲਬ ਇੱਥੇ ਇੱਕ ਜਗ੍ਹਾ ਤੇ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਆ ਜੀ ਪਿੱਛੇ ਦੀ ਇਹਨੇ ਤੁਸੀਂ ਵੇਖੋਗੇ ਜਾ ਕੇ ਵੀ ਧੂੜੀ ਲਾਈ ਹੋਈ ਆ ਚੁੰਟੇ ਗੱਡੇ ਹੋਏ ਆ ਇਹ ਚੁੰਟਿਆਂ ਦੇ ਨਾਲ ਭੂਤ ਕੱਢਦਾ ਵਾ ਜੀ ਲੋਕਾਂ ਦੇ ਤੇ ਹੋਰ ਉਸ ਤੋਂ ਵੱਧ ਜਿਹੜਾ ਬਈ ਦੇ ਕੋਲ ਹੈ ਕੁਛ ਨਹੀਂਗਾ ਮੇਨ ਜਿਹੜਾ ਮੁੱਦਾ ਬੰਦਾ ਨਿਹੰਗ ਸਿੰਘਾਂ ਦਾ ਬਣਾ ਪਿਆ ਹੋਇਆ ਵਾ ਜੀ ਤੇ ਬੈਠਾ ਪੀਰਾਂ ਦੀ ਜਗ੍ਹਾ ਤੇ ਆ ਇਹਨੇ ਪਹਿਲਾਂ ਤੇ ਇਹ ਸਾਡੀ ਜਿਹੜੀ ਜਗ੍ਹਾ ਹੈਗੀ ਆ ਜੀ ਇਹ ਸਾਡੀ ਬਹੁਤ ਪੁਰਾਣੀ ਜਗ੍ਹਾ ਪੀਰਾਂ ਦੀ ਮਤਲਬ ਸਾਡੇ ਵੱਡਿਆਂ ਨੂੰ ਸਾਰਿਆਂ ਨੂੰ ਪਤਾ ਵੀ ਇਹ ਪੀਰਾਂ ਦੀ ਜਗ੍ਹਾ ਆ ਪਹਿਲਾਂ ਤੇ ਨੇ ਨਿਹੰਗ ਸਿੰਘ ਲਿਆ ਕੇ ਆਪਣੇ ਤਾਂ ਦੱਸਿਆ ਵੀ ਆਪਣੇ ਜਿਹੜੇ ਰਿਸ਼ਤੇਦਾਰ ਆ ਤੇ ਇੱਥੇ ਪਿੱਛੇ ਜਿਹੜਾ ਆ ਆ ਨਿਸਾਨ ਸਾਹਿਬ ਜਿਹੜਾ ਬਾਦ ਨਿਹੰਗ ਸਿੰਘਾਂ ਦਾ ਲਾਇਆ ਹੋਇਆ ਵਾ ਉਤੋਂ ਬਾਅਦ ਨੇ ਹੁਣ ਕੀ ਕੀਤਾ ਵਾ ਵੀ ਇਹ ਗ੍ਰੰਥ ਲਿਆ ਕੇ ਤੇ ਇਧਰ ਮਤਲਬ ਬਹੁਤ ਹੀ ਮਾੜੀ ਹਾਲਤ ਦੇ ਵਿੱਚ ਨੇ ਉਹ ਗ੍ਰੰਥ ਸਾਹਿਬ ਰੱਖਿਆ ਹੋਇਆ ਵਾ ਸਾਡੇ ਕੋਲ ਵੀਡੀਓ ਆ ਪੁਤਖੇ ਰੱਖੀਆਂ ਹੋਈਆਂ ਨੇ ਸਾਡੇ ਕੋਲ ਵੀਡੀਓ ਆ ਜਿਹੜੀ ਵੀਡੀਓ ਦੇ ਵਿੱਚ ਰਾਤ ਦੇ ਹਨੇਰੇ ਦੇ ਵਿੱਚ ਅੰਦਰ ਕੋਈ ਚੰਨ ਨਹੀਂ ਆ ਚੂਹੇ ਭੱਜੇ ਫਿਰਨਦੇ ਆ ਔਰ ਅੰਦਰ ਉਹ ਪੁਤਖੀਆਂ ਤੇ ਗ੍ਰੰਥ ਦੀ ਬੇਦਬੀ ਹੋ ਰਹੀ ਆ ਜੇ ਆਪਾਂ ਕੋਈ ਗੱਲ ਕਰਦੇ ਹਈਗੇ ਤੇ ਇਹ ਇੱਕ ਧਾਰਮਿਕ ਮੁੱਦਾ ਬਣਾਉਣ ਦੀ ਕੋਸ਼ਿਸ਼ ਕਰਦਾ ਸੀਗਾ ਕੋਲ ਤੇ ਇਹ ਆ ਕਿ ਤੁਸੀਂ ਵੀ ਰਿਕਾਰਡ ਕੀਤਾ ਸਾਰਾ ਕੁਝ ਦੇਖ ਲਿਆ ਵਾ ਵੀ ਇੱਥੇ ਕੀ ਹਾਲਤ ਹੈ ਤੇ ਕਿਉਂ ਆਪਾਂ ਮੰਨ ਲਓ ਸਾਰੇ ਪਿੰਡ ਵਾਲੇ ਇਕੱਠੇ ਹੋ ਗਏ ਨੂੰ ਬੋਲ ਰਹੇ ਆ ਵੀ ਸਜ਼ਾ ਦੀ ਮੰਗ ਕਰਦੇ ਜੀ ਇਹਨੂੰ ਸਜ਼ਾ ਦਿੱਤੀ ਜਾਵੇ ਬੰਦੀ ਸਜ਼ਾ ਦਿੱਤੀ ਜਾਵੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਉਦਾਸ ਲਾਪਰੇ ਸਿੰਘ ਗੁਰਦੁਆਰਾ ਜਨਮ ਸਥਾਨ ਬਾਬਾ ਰਾਮ ਥੰਮੜ ਜੋ ਕਿ ਖਿਜਾੜੇ ਨਗਰ ਦੇ ਵਿੱਚ ਬਾਬਾ ਰਾਮ ਥੰਮੜ ਜੀ ਉਹਨਾਂ ਦਾ ਜਨਮ ਹੁੰਦਾ ਹੈ ਉਹਨਾਂ ਦੇ ਜਨਮ ਸਥਾਨ ਤੇ ਦਾਸ ਗ੍ਰੰਥੀ ਦੀ ਡਿਊਟੀ ਨਿਭਾ ਰਿਹਾ ਹੈ ਹਾਂਜੀ ਅੱਜ ਆ ਕੇ ਤੁਸੀਂ ਕੀ ਦੇਖਿਆ ਕਿਹੜੀ ਜਗ੍ਹਾ ਸੀ ਦਾਸ ਨੂੰ ਹੁਣ ਜਾਂਦਾ ਹੈ ਪ੍ਰਬੰਧਕ ਜਣਾ ਦਾ ਕਿ ਬਾਬਾ ਜੀ ਇਸ ਜਗ੍ਹਾ ਤੇ ਆਓ ਕਿਉਂਕਿ ਬੜੇ ਲੰਮੇ ਸਮੇਂ ਤੋਂ ਇਹ ਜਗ੍ਹਾ ਦਾ ਬਹੁਤ ਹੀ ਭਾਰੀ ਰੌਲਾ ਜਵ ਪੈ ਰਿਹਾ ਸੀ ਵੇਖੋ ਨਿਹੰਗ ਸਿੰਘਾਂ ਦੇ ਬਾਣੇ ਦੇ ਵਿੱਚ ਇਸ ਜਗ੍ਹਾ ਦੇ ਉੱਪਰ ਕਬਜ਼ਾ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਸੁੰਦਰ ਗੁਰਕਾ ਸਾਹਿਬ ਬੁੱਢਾ ਦਲ ਦੇ ਗੁੜਕਾ ਸਾਹਿਬ ਅਤੇ ਹੋਰ ਕਈ ਕੁੜਕਾ ਸਾਹਿਬ ਸੁਖਮਨੀ ਸਾਹਿਬ ਗੁੜਕਾ ਸਾਹਿਬ ਇਸ ਜਗ੍ਹਾ ਦੇ ਉੱਪਰ ਜੋ ਕਿ ਬੜੀ ਹੀ ਮਾੜੀ ਦਸ਼ਾ ਦੇ ਵਿੱਚ ਸਾਨੂੰ ਵੇਖਣ ਨੂੰ ਮਿਲੇ ਹਨ ਲਾਗੇ ਚੂਏ ਅਤੇ ਉਹਨਾਂ ਦੀਆਂ ਬੇਠਾਂ ਤੇ ਗੰਦਗੀ ਅਤੇ ਨਾਲ ਹੀ ਕਈ ਅਸਾਧੋ ਸਮਾਨ ਰੱਖਿਆ ਹੋਇਆ ਹੈ ਜੋ ਕਿ ਗੁੜਕਾ ਸਾਹਿਬ ਦੀ ਥਾਂ ਰੱਖਣ ਵਾਸਤੇ ਨਹੀਂ ਹੈ ਸੋ ਇੱਕ ਗੁੜਕਾ ਸਾਹਿਬ ਦਾ ਜਿੱਥੇ ਕਿ ਬਹੁਤ ਹੀ ਜ਼ਿਆਦਾ ਭਾਰੀ ਨਰਾਦਰ ਦੂਸਰੇ ਪਾਸੇ ਕਿਸੇ ਵੀ ਧਰਮ ਦਾ ਜੋ ਹੈ ਗਰੰਟੂ ਵੀ ਅਸੀਂ ਸਾਰੇ ਜਣੇ ਉਹਦਾ ਸਤਿਕਾਰ ਕਰਦੇ ਆ ਉਸ ਗਰਥ ਦਾ ਵੀ ਨਰਾਦਰ ਭਾਜੀ ਇਸ ਨਿਹੰਗ ਸਿੰਘ ਵੱਲੋਂ ਕੀਤਾ ਜਾ ਰਿਹਾ ਹੈ ਇੱਥੇ ਕੋਈ ਕੋਈ ਲਿਖਤੀ ਤੁਹਾਡੇ ਵੱਲੋਂ ਮਿਲੇਗੀ ਸ਼ਿਕਾਇਤ ਦੇਖੋ ਪੰਚਾਇਤ ਵੱਲੋਂ ਜਿੱਥੇ ਲਿਖਤੀ ਕੀਤੀ ਗਈ ਹੈ ਸ਼ਿਕਾਇਤ ਉੱਥੇ ਅਸੀਂ ਸਾਰੇ ਦਲਾਂ ਪੰਥਾਂ ਨੂੰ ਬੇਨਤੀ ਕਰਦੇ ਹਾਂ ਕਿ ਤੁਸੀਂ ਵੀ ਆਪਣੀ ਬਣਦੀ ਕਾਰਵਾਈ ਇਸ ਨਿਹੰਗ ਸਿੰਘ ਦੇ ਉੱਪਰ ਕੀਤੀ ਜਾਵੇ ਜਾਂ ਕਿ ਆਉਣ ਵਾਲੇ ਸਮੇਂ ਦੇ ਵਿੱਚ ਸਾਰਿਆਂ ਨੂੰ ਸੇਧ ਮਿਲ ਸਕੇ ਕਿ ਬਾਣੀ ਦਾ ਸਤਿਕਾਰ ਕਿਵੇਂ ਕਰਨਾ ਹੈ ਜਗਤ ਰੂਪ ਸਿੰਘ ਆ ਜੀ ਜਿਗਰੂ ਤੁਸੀਂ ਕਿ ਕਿਹੜੇ ਪਿੰਡ ਦਾ ਮਸਲਾ ਹੈ ਤੇ ਕੀ ਗੱਲ ਅੰਦਰ ਤੁਸੀਂ ਦੇਖਿਆ ਕੀ ਮਿਲਿਆ ਇਹ ਖਜਾਲੇ ਪਿੰਡ ਦਾ ਮਸਲਾ ਵਾ ਅੰਦਰ ਪੋਥੀਆਂ ਵਾਂ ਬਿਰਧ ਤੇ ਇੱਕ ਕੋਈ ਵਾਲਮਿਕੀ ਗ੍ਰੰਥਾ ਤੇ ਜਿਹੜਾ ਪ੍ਰਸ਼ਾਸਨ ਵੀ ਇੱਥੇ ਪਹੁੰਚੇਗਾ ਸਾਰਾ ਪਿੰਡ ਵੀ ਪਹੁੰਚਿਆ ਪਿੰਡ ਵਾਲੇ ਵੀ ਇਤਰਾਜ਼ ਕਰਦੇ ਆ ਤੇ ਜਿਹੜਾ ਪੁਲਿਸ ਪ੍ਰਸ਼ਾਸਨ ਦੇ ਮਤਲਬ ਨੌਲਿਜ ਚ ਮਸਲਾ ਆ ਗਿਆ ਵਾ ਇਹ ਸਾਰਾ ਉਹਨਾਂ ਨਾਲ ਆਪਾਂ ਮੀਟਿੰਗ ਕਰਕੇ ਜਾਂ ਪੁਲਿਸ ਕੀ ਕਾਰਵਾਈ ਕਰਦਾ ਉਹ ਅਗਲੀ ਜਿਹੜੀ ਆਪਣੇ ਤੋਂ ਸਾਰੀ ਦਿੱਤੀ ਜਾਵੇ ਪੋਥੀਆਂ ਤੁਸੀਂ ਕਿੱਥੇ ਦਾ ਹਾਲ ਚੁਕ ਪੋਥੀਆਂ ਜਿਹੜੀਆਂ ਜਿਆਦਾ ਜਖਮੀ ਹਾਲ ਤੇ ਬਿਰਧ ਤੇ ਜਿਆਦਾ ਪੋਥੀਆਂ ਉਹ ਤੇ ਵੇਖੋ ਬੜੇ ਚਿਰ ਦੀਆਂ ਸਮੇਂ ਦੀ ਆਪਣੇ ਨੂੰ ਕਰਾਈ ਜਾਏਗਾ ਹਾਂਜੀ ਹਾਂਜੀ ਬਹੁਤ ਧਰਾਂ ਦਾ ਅੱਜ ਝਗੜਾ ਹੋਇਆ ਵਾ ਇਹਦੇ ਬਾਰੇ ਵੈਰੀਫਾਈ ਕਰ ਰਹੇ ਹਾਂ ਕਿ ਕੀ ਝਗੜਾ ਆਇਆ ਤੇ ਕਿਉਂ ਆਇਆ ਇੱਥੇ ਗੁਰਕਾ ਸਾਹਿਬ ਮਿਲੇ ਜਿਹੜੇ ਬੇਦਵੀ ਹੋਈ ਉਹਨਾਂ ਦੇ ਨਹੀਂ ਮੈਂ ਨਹੀਂ ਵੇਖੇ ਨਾ ਗੁਰਕਾ ਸਾਹਿਬ ਵੇਖੇ ਨਾ ਬੇਦਵੀ ਹੋਈ ਕੋਈ ਇੱਥੇ ਜੀ ਜੀ ਭਾਜੀ ਇਹ ਤਾਂ ਗੱਲ ਗਲਤ ਹੋ ਰਹੀ ਆ ਆਹ ਗੱਲ ਗਲਤ ਹੋ ਰਹੀ ਆ ਆਹ ਸ਼ਰੇਆਮ ਨਹੀਂ ਸ਼ਰੇਆਮ ਨਹੀਂ ਫਿਰੋ ਜੀ ਹਾਂ ਤੇ ਬੇਦਵੀ ਹੋਈ ਹੈ ਹਾਂਜੀ ਬੇਦਵੀ ਹੋਈ ਹੈ ਸਤਿ ਸ੍ਰੀ ਅਕਾਲ ਪਲੀਜ਼ ਸਾਡੇ ਚੈਨਲ ਸਾਂਝਾ ਪੰਜਾਬ ਨੂੰ ਲਾਈਕ ਤੇ ਸਬਸਕ੍ਰਾਈਬ ਕਰੋ YouTube ਤੇ